ਜਿਹੜੀ ਇਸ ਜਗ੍ਹਾ ਤੇ ਬੈਲਟ ਚੱਲਦੇ ਸੀ, ਹੁਣ ਆਪਾਂ ਇੱਥੇ ਰੂਟਾਵੇਟਰ ਵਾਲੇ ਟਾਪੇ ਲਾ ਕੇ ਤੇ 59 ਗਾਰਾਂ ਦਾ ਆ ਪੱਤੀ ਦਿਖਾ ਦਈਏ। ਇਹ ਹਰ ਵਾਰੀ ਇਧਰੋਂ ਇੱਧਰ ਸਿੱਟਣੀ ਪੈਂਦੀ ਆ ਤੇ ਉਧਰਲੇ ਪਾਸੋਂ ਇੱਧਰ ਸਿੱਟਣੀ ਪੈਂਦੀ। ਇਹ ਆਪਾਂ ਆਪ ਤਿਆਰ ਕੀਤਾ, ਜਿਹੜੇ ਮਿਸਤਰੀ ਆ ਉਹ ਕੇਰਾਂ ਤਾਂ ਹੱਥ ਖੜੇ ਕਰ ਜਾਂਦੇ ਆ। ਗੱਲ ਕਿਸਾਨ ਵੀਰੋ, ਤੇ ਆਪਾਂ ਜੀ ਗੋਭੀ ਨੂੰ ਲਾਉਣ ਵਾਲਾ ਜਿਹੜਾ ਜੰਤਰ ਪਹਿਲਾਂ ਤੁਹਾਨੂੰ ਦਿਖਾਇਆ ਸੀ, ਉਹਦੀ ਥੋੜੀ ਜੀ ਸੋਧ ਕੀਤੀ ਆ। ਸੋਧ ਆਪਾਂ ਐ ਕੀਤੀ ਆ ਜੀ, ਜਿਹੜੇ ਇਹਦੇ ਬੈਲਟ ਚੱਲਦੇ ਸੀ, ਆਓ ਤੁਹਾਨੂੰ ਦਿਖਾ ਦਈਏ। ਜਿਹੜੀ ਇਸ ਜਗ੍ਹਾ ਤੇ ਬੈਲਟ ਚੱਲਦੇ ਸੀ, ਹੁਣ ਆਪਾਂ ਇੱਥੇ ਰੂਟਾਵੇਟਰ ਵਾਲੇ ਟਾਪੇ ਲਾ ਕੇ ਤੇ 59 ਗਾਰਾਂ ਦੀਆਂ ਗੇਅਰ ਵਾਲੀਆਂ ਗਲਾਰੀਆਂ ਲਿਆ ਕੇ ਮਲੋਟ ਤੋਂ, ਤੇ ਉਹ ਆਪਾਂ ਪੱਕੇ ਤੌਰ ਤੇ ਪਾਤੀਆਂ ਤੇ ਵਿੱਚ ਉਹਦੇ ਪਾਤਾ ਜੀ ਗਰੀਸ, ਵੀ ਜਿਹੜੀ ਰਿਪੇਅਰ ਆ ਬੈਲਟਾਂ ਦੀ ਜ਼ਿਆਦੇ ਸੀ, ਕਿਉਂਕਿ ਬੈਲਟਾਂ ਦੀ ਜਿਹੜੀ ਰਿਪੇਅਰ ਸੀ ਚੱਲ ਕੇ ਢਿੱਲੇ ਹੋ ਜਾਂਦੇ ਸੀ ਤੇ ਥੱਲੇ ਜਿਹੜਾ ਇਹਦੇ ਆਪਣਾ ਬੈਰਿੰਗ ਆ ਉਹਨੂੰ ਜਦੋਂ ਉੱਚੇ ਨੀਵੇਂ ਹੁੰਦਾ ਸੀ ਤਾਂ ਬੈਰਿੰਗ ਦਾਗੀ ਹੋ ਜਾਂਦਾ ਸੀ। ਹਰ ਸਾਲ ਇਹਦੇ ਆਪਾਂ ਨੂੰ ਬੈਲਟ ਵੀ ਚੇਂਜ ਕਰਨੇ ਪੈਂਦੇ ਸੀ, ਤਾਂ ਥੱਲੇ ਵਾਲੇ ਆਪਾਂ ਕਹਿ ਸਕਦੇ ਹਾਂ ਵੀ ਜਿਹੜੇ ਬੈਰਿੰਗ ਵੀ ਚੇਂਜ ਕਰਨੇ ਪੈਂਦੇ ਸੀ। ਹੁਣ ਕੰਮ ਇਹਨਾਂ ਦਾ ਪੱਕਾ ਕਰਤਾ ਜੀ, ਰਿਪੇਅਰ ਖਤਮ, ਇਹਨਾਂ ਨੂੰ ਹੋਰ ਆਪਾਂ ਸੋਧਤਾ, ਰੋਟਾਵੇਟਰ ਵਾਲੇ ਟਾਪੇ ਲਾ ਕੇ ਤੇ ਕੰਮ ਪੱਕਾ ਕਰਤਾ। ਹੁਣ ਤੁਸੀਂ ਮਿੱਟੀ ਲੱਗਦੀ ਵੇਖੋ ਜੀ, ਤੁਸੀਂ ਮਿੱਟੀ ਲੱਗਦੀ ਵੇਖੋ ਵੀ ਵਾਹਣ ਪੂਰਾ ਬਣਿਆ ਹੋਇਆ ਸੀ ਆਪਣਾ, ਮਿੱਟੀ ਚੜ੍ਹਦੀ ਵੇਖੋ ਕਿਹੜੇ ਹਿਸਾਬ ਨਾਲ। ਤੇ ਹੋਰ ਤੁਹਾਨੂੰ ਦਿਖਾਈਏ ਜੀ ਇੱਕ ਸਿਸਟਮ, ਅੱਗੇ ਆ ਜੀ ਮਾੜਾ। ਆਹ ਜਿਹੜੀ ਅਸੀਂ ਪੱਤੀ ਲਾਈ ਆ ਜੀ, ਆਹ ਪੱਤੀ ਦਿਖਾ ਦਈਏ। ਇਹ ਹਰ ਵਾਰੀ ਇਧਰੋਂ ਇੱਧਰ ਸਿੱਟਣੀ ਪੈਂਦੀ ਆ ਤੇ ਉਧਰਲੇ ਪਾਸੋਂ ਇੱਧਰ ਸਿੱਟਣੀ ਪੈਂਦੀ ਆ, ਵੀ ਜਿਹੜਾ ਉਤਲੀ ਸਾਈਡ ਤੇ ਕੋਈ ਘਾਹ ਜਾਂ ਬਾਥੂ ਆਪਾਂ ਕਹਿ ਸਕਦੇ ਆ, ਉਹਨੂੰ ਬਾਈ ਜੀ ਰੰਦਾ ਮਾਰਦੀ ਤੁਰੀ ਜਾਂਦੀ ਆ ਇਹ। ਵੀ ਤਿੰਨਾਂ ਬੰਦਿਆਂ ਦਾ ਸਮਝ ਲਓ ਇਧਰੋਂ ਕੰਮ ਕਰਦੀ ਜਾਂਦੀ ਆ ਤੇ ਤਿੰਨਾਂ ਦਾ ਹੀ ਉਧਰੋਂ ਕਰਦੀ ਆਉਂਦੀ ਆ। ਤੇ ਨਾਲੇ ਇਹਨੂੰ ਵੱਟ ਨੂੰ ਪੂਰੀ ਕੋਰ, ਪੂਰੀ ਕੋਰ ਵੱਟ ਦੇ ਵਿੱਚ ਗੋਭੀ ਫੇਰ ਆਪਣੀ ਜਿਹੜੀ ਇਹ ਇਸ ਤਰ੍ਹਾਂ ਜਿਹੜੀ ਲੇਬਰ ਆ ਉਹ ਆਪਾਂ ਜਮਾਂ ਖਤਮ ਕਰਤੀ ਜੀ। ਮਿੱਟੀ ਵੇਖੋ, ਬਹੁਤ ਵਧੀਆ ਮਿੱਟੀ ਲੱਗ ਰਹੀ ਆ, ਪੂਰੇ ਰੂਟਾਵੇਟਰ ਪੱਤੀ ਚੱਲ ਰਹੀ ਆ, ਹਰ ਇੱਕ ਚੀਜ਼ ਨੂੰ ਮਲਿਆ ਜਾਂਦਾ। ਮਿੱਟੀ ਪੂਰੀ ਮਲ ਮਲ ਕੇ, ਜਿਵੇਂ ਆਪਾਂ ਐਂ ਕਹਿ ਸਕਦੇ ਆ ਵੀ ਜਿਹੜੀ ਆ ਮਿੱਟੀ ਆ, ਜਿਵੇਂ ਚੂਹਾ ਖੁੱਡ ਚੋਂ ਮਿੱਟੀ ਕੱਢਦਾ ਹੁੰਦਾ ਪੂਰੀ ਬਣਾ ਕੇ, ਉਸ ਤਰ੍ਹਾਂ ਪੂਰੀ ਬਣਦੀ ਆ ਮਿੱਟੀ ਤੇ ਐਂ ਪ੍ਰੈਸ ਕਰਦਾ ਤੁਰਿਆ ਜਾਂਦਾ। ਜਿਹੜਾ ਇਹਦੇ ਤੇ ਪੈਸੇ ਸੀ ਜੀ ਲੱਗੇ, ਕਈ ਭਰਾਵਾਂ ਦੇ ਮੈਸੇਜ ਆਏ ਸੀ ਵੀ ਪੈਸੇ ਇਹਦੇ ਤੇ ਲੱਗੇ ਸੀ, ਉਸ ਟਾਈਮ ਸਾਡਾ 50,000 ਰੁਪਈਆ ਲੱਗਾ ਸੀ ਤੇ 15 ਤੋਂ 20,000 ਰੁਪਈਆ ਹੁਣ ਫੇਰ ਲਾਇਆ ਇਹਦੇ ਤੇ ਇਹਦੀ ਸੈਟਿੰਗ ਵਾਸਤੇ। ਤੇ ਐਦੋਂ ਬਾਅਦ ਮੇਰੇ ਹਿਸਾਬ ਨਾਲ ਨਹੀਂ ਲੋੜ ਪੈਣੀ ਪੈਸਿਆਂ ਦੀ। ਹੋ ਸਕਦਾ ਕੱਲੀਆਂ ਆਪਾਂ ਨੂੰ ਪੱਤੀਆਂ ਪੁੱਤੀਆਂ ਚੇਂਜ ਕਰਨੀਆਂ ਪੈਣ, ਸੀਜ਼ਨ ਇੱਕ ਪੂਰਾ ਲਾਇਆ ਕਰਨਗੀਆਂ ਪੱਤੀਆਂ। ਤੇ ਅੱਗੇ ਆਪਾਂ ਸੀਜ਼ਨ ਦੇ ਵਿੱਚ ਪੱਤੀਆਂ ਬਦਲਦੇ ਸੀ।
ਤੇ ਇਸ ਤਰ੍ਹਾਂ ਦੇਖੋ ਜੀ ਮਿੱਟੀ ਦੀ ਸਫਾਈ ਤੇ ਬੂਟੇ ਨੂੰ ਵੀ ਪੂਰਾ ਕਵਰ ਕਰ ਰਹੀ। ਤਾਂ ਮਿੱਤਰੋ, ਸਾਡੇ ਜਿਹੜੇ ਇਸ ਜੰਤਰ ਨੂੰ ਤੁਸੀਂ ਆਪਾਂ ਤੁਹਾਨੂੰ ਦਿਖਾਇਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਵੀ ਸਾਨੂੰ 10 ਦੇ ਵਿੱਚੋਂ ਕਿੰਨੇ ਨੰਬਰ ਮਿਲਦੇ ਆ। ਇਹ ਆਪਾਂ ਆਪ ਤਿਆਰ ਕੀਤਾ, ਜਿਹੜੇ ਮਿਸਤਰੀ ਆ ਉਹ ਕੇਰਾਂ ਦਾ ਹੱਥ ਖੜੇ ਕਰ ਜਾਂਦੇ ਆ। ਇੱਕ ਸਾਡਾ ਬਹੁਤ ਨਜ਼ਦੀਕੀ ਮਿਸਤਰੀ ਆ ਜਿਹੜਾ ਗੱਲ ਸੁਣਦਾ ਵੀ ਆ ਤੇ ਫਿਰ ਉਹ ਕਰਕੇ ਤਿਆਰ ਵੀ ਕਰਵਾ ਦਿੰਦਾ ਨਾਲ ਲੱਗ ਕੇ। ਤੇ ਬਣੇ ਰਹੋ ਜੀ ਆਪਣੇ ਪੇਜ ਨਾਲ ਤੇ YouTube channel ਨਾਲ। ਤੇ ਗੋਭੀ ਵੀ ਤੁਹਾਨੂੰ ਵਿਖਾਵਾਂਗੇ ਆਪਾਂ ਕਿਵੇਂ ਫਿਰ ਗਰੋਥ ਕਰਦੀ ਆ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।